ਕਾਂਗਰਸ ਕਿਸ ਤਰ੍ਹਾਂ 3 ਸੀਟਾਂ ਤੋਂ ਹਾਰੀ, ਇਹ ਲੰਘੇ ਦਿਨੀ ਹਰ ਕਿਸੇ ਨੇ ਦੇਖਿਆ ਔਰ ਉਹੀ ਚੀਜ਼ ਚਰਚਾ ਦੇ ਵਿੱਚ ਹੈ ਕਿ ਆਪਣੇ ਗੜ੍ਹ ਵਿੱਚ ਹੀ ਕਾਂਗਰਸ ਹਾਰ ਗਈ। ਖੈਰ, ਇਸ ਤੋਂ ਬਾਅਦ ਵਿਰੋਧੀ ਪਾਰਟੀਆਂ ਦਾ ਰੋਲ ਆਉਂਦਾ। ਵਿਰੋਧੀ ਪਾਰਟੀਆਂ ਨੇ ਹੁਣ ਆਪਣੇ ਬਿਆਨ ਜਿਹੜੇ ਦੇਣੇ ਸ਼ੁਰੂ ਕਰਨੇ ਸੀ ਔਰ ਉਹਦੇ ਵਿੱਚ ਰਵਨੀਤ ਬਿੱਟੂ ਜਿਹੜੇ ਨੇ ਉਹ ਸਭ ਤੋਂ ਅੱਗੇ। ਰਵਨੀਤ ਬਿੱਟੂ ਨੇ ਸਿੱਧੇ ਤੌਰ ਦੇ ਉੱਤੇ ਕਾਂਗਰਸ ਪਾਰਟੀ ਦੇ ਉੱਤੇ ਹਮਲਾਵਰ ਸ਼ਬਦਾਂ ਦੇ ਨਾਲ ਤੰਜ ਕੱਸਿਆ ਔਰ ਉਹਨਾਂ ਨੇ ਸਾਫ਼ ਤੌਰ ਦੇ ਉੱਤੇ ਕਿਹਾ ਕਿ ਦਰਅਸਲ ਜਿਹੜੀ ਗੇਮ ਘੁੰਮੀ ਹੈ ਉਹ ਅੰਦਰੋਂ ਹੀ ਘੁੰਮੀ ਹੈ। ਹਾਲਾਂਕਿ ਰਵਨੀਤ ਬਿੱਟੂ ਨੇ ਕਿਸਾਨਾਂ ਦਾ ਧੰਨਵਾਦ ਜ਼ਰੂਰ ਕੀਤਾ, ਇਹ ਇੱਕ ਆਪਣੇ ਆਪ 'ਚ ਵੱਡੀ ਗੱਲ ਹੈ। ਹਾਲਾਂਕਿ ਕਿਸਾਨਾਂ ਨੂੰ ਲੈ ਕੇ ਰਵਨੀਤ ਬਿੱਟੂ ਤੈਸ਼ 'ਚ ਹੀ ਰਹਿੰਦੇ ਨੇ, ਜ਼ਰਾ ਤਿੱਖੇ ਸ਼ਬਦਾਂ ਦਾ ਪ੍ਰਯੋਗ ਹੀ ਕਰਦੇ ਹੁੰਦੇ ਨੇ, ਪਰ ਐਤਕੀ ਰਵਨੀਤ ਬਿੱਟੂ ਨੇ ਕਿਸਾਨਾਂ ਦਾ ਧੰਨਵਾਦ ਕੀਤਾ ਕਿ ਮਨਪ੍ਰੀਤ ਬਾਦਲ ਨੂੰ ਉਹਨਾਂ ਨੇ ਕਹਿੰਦੇ ਵੋਟ ਪਾ ਦਿੱਤੀ ਹੈ। ਹੁਣ ਮਨਪ੍ਰੀਤ ਬਾਦਲ ਨੂੰ ਕਿਸਾਨਾਂ ਨੇ ਵੋਟ ਪਾਈ ਹੈ ਕਿ ਨਹੀਂ ਪਾਈ, ਇਹ ਤਾਂ ਕਿਸਾਨ ਬਿਹਤਰ ਜਾਣਦੇ ਨੇ, ਪਰ ਰਵਨੀਤ ਬਿੱਟੂ ਕਹਿੰਦੇ ਕਿ ਉਹਨਾਂ ਨੂੰ ਜ਼ਿਆਦਾ ਪਤਾ ਹੈ। ਪਰ ਤਾਂ ਵੀ ਰਵਨੀਤ ਬਿੱਟੂ ਨੇ raja warring ਨੂੰ ਸਿੱਧੇ ਤੌਰ ਦੇ ਉੱਤੇ ਨਿਸ਼ਾਨੇ ਦੇ ਉੱਤੇ ਲੈ ਲਿਆ। ਦੂਜੇ ਪਾਸੇ ਡੇਰਾ ਬਾਬਾ ਨਾਨਕ ਦਾ ਜ਼ਿਕਰ ਕੀਤਾ, ਜਿੱਥੇ ਸੁਖਜਿੰਦਰ ਰੰਧਾਵਾ ਨੂੰ ਨਿਸ਼ਾਨੇ ਤੇ ਲੈ ਲਿਆ। ਦੋਵਾਂ ਦੀਆਂ ਧਰਮ ਪਤਨੀਆਂ ਚੋਣਾਂ ਦੇ ਵਿੱਚ ਉਤਰੇ ਹੋਏ ਸੀ। ਡੇਰਾ ਬਾਬਾ ਨਾਨਕ ਤੋਂ ਜਤਿੰਦਰ ਕੌਰ ਰੰਧਾਵਾ ਔਰ ਗਿੱਦੜਬਾਹਾ ਤੋਂ ਅੰਮ੍ਰਿਤਾ ਵੜਿੰਗ ਜਿਹੜੇ ਨੇ ਉਹ ਚੋਣ ਮੈਦਾਨ ਦੇ ਵਿੱਚ ਨਿੱਤਰੇ ਹੋਏ ਸੀ। ਹੁਣ ਇਹੋ ਜਿਹੀ ਸਥਿਤੀ ਜਿਹੜੀ ਬਣੀ ਹੋਈ ਸੀ, ਇਸ ਦਰਮਿਆਨ ਰਵਨੀਤ ਬਿੱਟੂ ਇੱਕ ਨਵੀਂ ਗੱਲ ਕਰ ਗਏ। ਇੱਕ ਤਾਂ ਉਹ ਕਹਿੰਦੇ ਕਿ ਪਰਿਵਾਰਵਾਦ ਦਾ ਖਾਤਮਾ ਹੋਇਆ, ਪਰਿਵਾਰਵਾਦ ਜਿਹੜਾ ਉਹ ਬੜਾ ਸਿਰ ਚੜ੍ਹ ਕੇ ਇੱਥੇ ਇਹਨਾਂ ਹਲਕਿਆਂ ਦੇ ਵਿੱਚ ਕਹਿੰਦੇ ਬੋਲਦਾ ਪਿਆ ਸੀਗਾ। ਔਰ ਦੂਸਰੀ ਗੱਲ, ਇੱਕ ਵੱਡਾ ਇਲਜ਼ਾਮ ਉਹ ਲਾਉਂਦੇ ਨਜ਼ਰ ਆਏ ਔਰ ਕਾਂਗਰਸ ਪਾਰਟੀ ਦੇ ਹੀ ਕੁਝ ਉੱਘੇ ਲੀਡਰਾਂ ਦੇ ਉੱਤੇ ਇਲਜ਼ਾਮ ਲਾ ਦਿੱਤੇ। ਕਹਿੰਦੇ ਗਿੱਦੜਬਾਹਾ ਤੇ ਚੰਨੀ ਸਾਹਿਬ ਹੀ ਕੰਮ ਕਰ ਗਏ। ਚਰਨਜੀਤ ਸਿੰਘ ਚੰਨੀ ਨੂੰ ਮੁਬਾਰਕਬਾਦ ਦਿੰਦੇ ਪਏ ਸੀ ਰਵਨੀਤ ਬਿੱਟੂ ਇੱਕ ਨਿੱਜੀ ਚੈਨਲ ਨਾਲ ਗੱਲਬਾਤ ਕਰਦਿਆਂ ਹੋਇਆਂ। ਉਹ ਕਹਿੰਦੇ ਕਿ ਗਿੱਦੜਬਾਹੇ ਤੇ ਚੰਨੀ ਸਾਹਿਬ ਹੀ ਕੰਮ ਕਰ ਗਏ ਔਰ ਦੂਜੇ ਪਾਸੇ ਪ੍ਰਤਾਪ ਸਿੰਘ ਬਾਜਵਾ ਦਾ ਨਾਮ ਲੈ ਗਏ। ਯਾਨੀ ਕਿ ਇਹਨਾਂ ਦੋਵਾਂ ਇਲਾਕਿਆਂ ਦੇ ਵਿੱਚ ਰਵਨੀਤ ਬਿੱਟੂ ਆਖਰ ਕਹਿਣਾ ਕੀ ਚਾਹੁੰਦੇ ਪਏ ਕਿ ਇਹਨਾਂ ਦੋਵਾਂ ਨੇ ਕੀ ਕੀਤਾ, ਚਰਨਜੀਤ ਸਿੰਘ ਚੰਨੀ ਨੂੰ ਮੁਬਾਰਕਬਾਦ ਕਿਉਂ ਦਿੰਦੇ ਪਏ ਆ, ਉਧਰ ਪ੍ਰਤਾਪ ਸਿੰਘ ਬਾਜਵਾ ਦਾ ਜ਼ਿਕਰ ਕਿਉਂ ਕਰਦੇ ਪਏ ਨੇ। ਹਾਲਾਂਕਿ ਉਹਨਾਂ ਨੇ ਉਸ ਗੱਲ ਦੇ ਵਿੱਚ ਇੱਕ ਗੱਲ ਜ਼ਰੂਰ ਕਹੀ ਕਿ ਆਪਸ ਦੇ ਵਿੱਚ ਫੋਨ ਕਾਲ ਦੇ ਉੱਤੇ ਸੀ ਕਿ ਇਹਨਾਂ ਨੂੰ ਜਿੱਤਣ ਨਹੀਂ ਦੇਣਾ। ਤਾਂ ਕੀ ਮਤਲਬ ਰਵਨੀਤ ਬਿੱਟੂ ਇਸ ਗੱਲ ਦਾ ਦਾਅਵਾ ਕਰਦੇ ਪਏ ਆ ਕਿ ਆਪਣੇ ਹੀ ਵੱਡੇ ਲੀਡਰਾਂ ਨੂੰ ਜਾਂ ਕਹਿ ਦਈਏ ਉਹਨਾਂ ਦੀਆਂ ਧਰਮ ਪਤਨੀਆਂ ਨੂੰ ਕਾਂਗਰਸ ਦੇ ਹੀ ਲੀਡਰਾਂ ਨੇ ਹਰਾ ਦਿੱਤਾ? ਕੀ ਚਰਨਜੀਤ ਸਿੰਘ ਚੰਨੀ ਔਰ ਪ੍ਰਤਾਪ ਸਿੰਘ ਬਾਜਵਾ ਇਸ ਹਾਰ ਦੇ ਪਿੱਛੇ ਦੱਸ ਰਹੇ ਨੇ ਰਵਨੀਤ ਸਿੰਘ ਬਿੱਟੂ? ਖੈਰ, ਸਿੱਧੇ ਤੌਰ ਦੇ ਉੱਤੇ ਤਾਂ ਕੁਝ ਕਿਹਾ ਨਹੀਂ ਜਾ ਸਕਦਾ, ਪਰ ਕਿਤੇ ਨਾ ਕਿਤੇ ਸ਼ਾਇਦ ਰਵਨੀਤ ਬਿੱਟੂ ਵੀ ਉਸ ਗੱਲਬਾਤ ਦੇ ਵਿੱਚ, ਕਨਵਰਸੇਸ਼ਨ ਦੇ ਵਿੱਚ ਇੱਕ ਇਸ਼ਾਰਾ ਦੇ ਗਏ ਕਿ ਹੋ ਸਕਦਾ ਕਿ ਇਹਨਾਂ ਦਾ ਵਿੱਚ ਹੱਥ ਹੋਵੇ। ਅਸੀਂ ਇਸ ਗੱਲ ਨੂੰ ਕਨਫਰਮ ਨਹੀਂ ਕਰਦੇ, oneindia Punjabi ਇਸ ਗੱਲ ਨੂੰ ਕਨਫਰਮ ਨਹੀਂ ਕਰਦਾ, ਪਰ ਤਾਂ ਵੀ ਰਵਨੀਤ ਬਿੱਟੂ ਦੇ ਉਸ ਬਿਆਨ ਦੇ ਵਿੱਚ ਇਹ ਇੱਕ ਇਸ਼ਾਰਾ ਮਿਲਦਾ ਨਜ਼ਰ ਆਇਆ ਕਿ ਹੋ ਸਕਦਾ ਕਿ ਐਵੇਂ ਦੀ ਕੋਈ ਗੱਲ ਹੋਵੇ। ਹੁਣ ਸੱਚਾਈ ਕੀ ਹੈ ਉਹ ਬਿਹਤਰ ਰਵਨੀਤ ਬਿੱਟੂ ਦੱਸ ਸਕਦੇ ਨੇ ਜੇ ਸਾਫ਼-ਸਾਫ਼ ਸ਼ਬਦਾਂ ਦੇ ਵਿੱਚ ਉਹ ਕਹਿਣ, ਪਰ ਇਸ ਦੇ ਬਾਵਜੂਦ ਘੁੰਮਣ ਘੇਰੀ ਵਾਲਾ ਉਹਨਾਂ ਨੇ ਇੱਕ ਬਿਆਨ ਜ਼ਰੂਰ ਜਾਰੀ ਕਰ ਦਿੱਤਾ ਇੱਕ ਨਿੱਜੀ ਚੈਨਲ ਨੂੰ ਦਿੱਤੀ ਇੰਟਰਵਿਊ ਦੇ ਵਿੱਚ। ਹੁਣ ਆਉਂਦਾ ਸਮਾਂ ਕਾਂਗਰਸ ਵਾਸਤੇ ਕਿਵੇਂ ਦਾ ਹੋਵੇਗਾ, ਕਿਉਂਕਿ ਕਾਂਗਰਸ ਪਾਰਟੀ ਦੇ ਵਿੱਚ ਧੜੇਬੰਦੀ ਜਿਹੜੀ ਹੈ ਉਹ ਆਪਣੇ ਪੱਧਰ ਦੇ ਉੱਤੇ ਭਖੀ ਹੁੰਦੀ ਹੈ। ਹੁਣ ਸੀਐਮ ਚਿਹਰੇ ਵਾਲੀ ਜਿਹੜੀ ਗੱਲ ਹੈ, ਸੀਨੀਅਰ ਪੱਤਰਕਾਰ ਤਾਂ ਹਿੱਕ ਠੋਕ ਕੇ ਕਈ ਵਾਰ ਕਹਿ ਦਿੰਦੇ ਨੇ ਕਿ ਇਹ ਸਾਰੇ ਲੀਡਰ ਉਹੀ ਨੇ ਜਿਨ੍ਹਾਂ ਦੇ ਵਿੱਚ raja warring ਨੇ, ਪ੍ਰਤਾਪ ਸਿੰਘ ਬਾਜਵਾ ਨੇ, ਸੁਖਜਿੰਦਰ ਰੰਧਾਵਾ ਨੇ, ਚਰਨਜੀਤ ਸਿੰਘ ਚੰਨੀ ਨੇ, ਇਹ ਉਹ ਲੀਡਰ ਨੇ ਜਿਹੜੇ ਸੀਐਮ ਬਣਨ ਦੀ ਇੱਛਾ ਜਿਹੜੀ ਆ ਉਹ ਰੱਖਦੇ ਹੋਣ, ਸੀਐਮ ਬਣਨ ਦੇ ਚਾਹਵਾਨ ਹੋਣ, ਤੇ ਕੋਈ ਵੀ ਨਹੀਂ ਚਾਹਵੇਗਾ ਕਿ ਉਸ ਦੇ ਸੀਐਮ ਬਣਨ ਦੇ ਸੁਪਨੇ ਦੇ ਵਿੱਚ ਕੋਈ ਰੋੜਾ ਬਣੇ। ਤੇ ਇਹੋ ਜਿਹੀ ਸਥਿਤੀ ਦੇ ਵਿੱਚ ਕੀ ਸੀਨੀਅਰ ਪੱਤਰਕਾਰਾਂ ਵੱਲੋਂ ਕੱਸਿਆ ਜਾਣ ਵਾਲਾ ਤੰਜ ਸਹੀ ਹੋ ਰਿਹਾ? ਰਵਨੀਤ ਬਿੱਟੂ ਨੇ ਜਿਹੜੀ ਘੁੰਮਣ ਘੇਰੀ ਵਾਲੀ ਗੱਲ ਕਹੀ ਹੈ, ਬਿਆਨ ਦਿੱਤਾ, ਕਿ ਉਹਦਾ ਮਤਲਬ ਇਹੀ ਹੈ ਕਿ ਕਾਂਗਰਸ ਪਾਰਟੀ ਦੇ ਲੀਡਰਾਂ ਨੇ ਆਪਣੇ ਲੀਡਰਾਂ ਨੂੰ ਹਰਾ ਦਿੱਤਾ? ਹੁਣ ਸਵਾਲ ਤਾਂ ਇਹ ਹੈ ਕਿ ਇਹਦੇ 'ਚ ਸੱਚਾਈ ਕਿੰਨੀ ਹੈ। ਰਵਨੀਤ ਬਿੱਟੂ ਜੇ ਸਿੱਧਾ ਕੋਈ ਬਿਆਨ ਜਾਰੀ ਕਰਨ ਤਾਂ ਬਿਹਤਰ ਹੈ, ਨਹੀਂ ਤਾਂ ਅਜੇ ਤੱਕ ਇਹ ਗੱਲ ਹਵਾ ਦੇ ਵਿੱਚ ਹੀ ਬਰਕਰਾਰ ਹੈ। ਜੋ ਵੀ ਹੋਏਗਾ ਦੱਸਦੇ ਰਵਾਂਗੇ, ਬਣੇ ਰਹੋ oneindia punjabi ਤੇ।